ਤੁਸੀਂ ਬਿਹਾਰ ਦੀ ਘੁਸਪੈਠ ਨੂੰ ਯਾਦ ਕਰਦੇ ਹੋ ਅਮਿਤ ਸ਼ਾਹ ਜੀ।
ਜੀ।
ਆ ਜਿਹੜੀ ਪੰਜਾਬ 'ਚ ਘੁਸਪੈਠ ਹੋ ਰਹੀ ਹੈ ਸ਼ਰੇਆਮ, ਨਾ ਕੋਈ ਲਾਅ ਨਾ ਕਾਨੂੰਨ। ਅਖੇ ਜੀ ਕੈਨੇਡਾ ਵੀ ਜਾਂਦੇ ਨੇ ਲੋਕ ਪੰਜਾਬੀ, ਉਹ ਵੀ ਤਾਂ ਉੱਥੇ ਪ੍ਰਵਾਸੀ ਨੇ। ਮਤਲਬ ਕਿ ਜਿਹੜੇ ਸ਼ੋਅ ਕਾਰਡ ਨਾ ਆਪਣੇ ਆਪ ਨੂੰ ਨਿਰਪੱਖਤਾ ਵਿੱਚ ਲੈ ਕੇ ਆਉਂਦੇ ਆ ਲੋਕ, ਪਤਾ ਕੀ ਕਹਿੰਦੇ ਆ? ਅਖੇ ਜੀ ਕੈਨੇਡਾ ਜਾ ਕੇ ਵੀ ਤਾਂ ਅਸੀਂ ਪ੍ਰਵਾਸੀ ਆ। ਉਹ ਭੋਲਿਓ, ਕੈਨੇਡਾ ਵਿੱਚ ਜਾਣ ਵੇਲੇ ਬੰਦੇ ਕੋਲੇ ਇੱਕ ਆਇਡੈਂਟੀਟੀ ਹੁੰਦੀ ਆ।
ਬਿਲਕੁਲ।
ਪਾਸਪੋਰਟ ਦੇ ਉੱਪਰ ਨਾਂ ਲਿਖਿਆ ਹੁੰਦਾ, ਕਿੱਥੇ ਦਾ ਰਹਿਣ ਵਾਲਾ ਬੰਦਾ, ਇਹਦਾ ਬਲੱਡ ਗਰੁੱਪ ਕੀ ਆ, ਇਹ ਕਿਹੜੀ ਥਾਂ ਦਾ ਬੰਦਾ ਤੇ ਇਹ ਕਿਵੇਂ ਆ ਰਿਹਾ ਇੱਥੇ। ਤੇ ਅੱਗੇ ਜਦੋਂ ਕੈਨੇਡਾ ਜਾਂ ਕਿਸੇ ਵੀ ਥਾਂ ਤੇ ਉਤਰਦੇ ਆ ਨਾ ਜੀ, ਉੱਥੇ ਕਿੰਨੇ ਤਰ੍ਹਾਂ ਦੀ ਇਨਕੁਆਇਰੀ ਹੁੰਦੀ ਹੈ ਜੀ। ਕੀ ਕਰਨ ਆਇਆ ਤੂੰ ਇੱਥੇ, ਕਾਹਦੇ ਵਾਸਤੇ ਆਇਆ ਇੱਥੇ, ਤੂੰ ਕਿੱਥੇ ਰਹੇਗਾ, ਦੱਸ ਕਿਹੜੀ ਥਾਂ ਤੇ ਰਹੇਗਾ ਤੂੰ। ਇੱਥੇ ਕੋਈ ਕ੍ਰਾਈਟੇਰੀਆ ਨਹੀਂ ਹੈਗਾ, ਜਿੰਨੇ ਮਰਜ਼ੀ ਪ੍ਰਵਾਸੀ ਯਾਰ ਕੋਈ ਕ੍ਰਾਈਟੇਰੀਆ ਬਣਾ ਲਓ, ਆ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ।
ਬਿਲਕੁਲ।
ਪਰ ਪਤਾ ਤਾਂ ਹੋਵੇ ਕੌਣ ਨੇ ਉਹ, ਕਿੱਥੋਂ ਆਏ ਨੇ।